ਵਾਹਿਗੁਰੂ ਸਿਮਰਨ ਦੇ ਵਿੱਚ ਕਿੰਨੀ ਸ਼ਕਤੀ ਆ। ਅੱਜ ਇੱਕ ਤੁਹਾਨੂੰ ਛੋਟਾ ਜਿਹਾ ਬੀਬੀ ਜੀ ਦਾ ਪ੍ਰੈਕਟੀਕਲ ਸੁਣਾਉਣਾ, ਤੁਹਾਡੇ ਰੋਂਗਟੇ ਖੜੇ ਹੋ ਜਾਓਗੇ ਤੇ ਨਾਲੇ ਤੁਹਾਡਾ ਯਕੀਨ ਵਧੇਗਾ ਕਿ ਜੇ ਮੈਂ ਵਾਹਿਗੁਰੂ ਵਾਹਿਗੁਰੂ ਕਰਦਾ ਹਾਂ ਤਾਂ ਮੈਨੂੰ ਉਹਦਾ ਕੀ ਫਾਇਦਾ ਹੋਊਗਾ। ਜਿਨ੍ਹਾਂ ਗੁਰਮੁਖ ਪਿਆਰਿਆਂ ਦਾ ਇਹ ਪ੍ਰੈਕਟੀਕਲ ਹੋਇਆ, ਉਹ ਨਾਮ ਅਭਿਆਸੀ ਨੇ ਤੇ ਆਪਾਂ ਉਹਨਾਂ ਦਾ ਨਾਮ ਸ਼ੋ ਨਹੀਂ ਕਰਨਾ। ਗੁਰਮੁਖ ਪਿਆਰੇ ਦੱਸਦੇ ਨੇ ਕਿ ਜਦੋਂ ਉਹ ਰਾਤ ਨੂੰ ਸੌਣ ਵਾਸਤੇ ਗਏ, ਸੌਣ ਵਾਸਤੇ ਇੱਕ ਉਹ ਖੁਦ ਆਪ ਸੁੱਤੇ, ਨਾਲ ਉਹਨਾਂ ਦੇ ਹਸਬੰਡ ਤੇ ਨਾਲ ਬੇਟੀ। ਸਿਮਰਨ ਕਰਦੇ ਕਰਦੇ ਗੁਰਮੁਖ ਪਿਆਰੇ ਸੌਂ ਗਏ। ਉਸ ਤੋਂ ਬਾਅਦ ਜਦੋਂ ਉਹਨਾਂ ਦੀ ਅੱਖ ਖੁੱਲੀ ਤਾਂ ਉਹਨਾਂ ਨੇ ਵੇਖਿਆ ਕਿ ਇੱਕ ਉੱਚੇ ਲੰਮੇ ਚੌੜੇ ਕੱਦ ਵਾਲਾ ਕੋਈ ਪ੍ਰਾਣੀ ਕਹਿ ਲਓ, ਕਾਲਾ ਰੰਗ, ਉਹਨਾਂ ਦੇ ਵੱਲ ਨੂੰ ਆਇਆ ਤੇ ਜਿਵੇਂ ਬੀਬੀ ਜੀ ਪਏ ਹੋਏ ਸੀ ਤੇ ਉਹ ਉੱਪਰ ਆ ਕੇ ਬੈਠ ਗਿਆ। ਗੁਰਮੁਖ ਪਿਆਰਿਆਂ ਨੇ ਆਪਣਾ ਹੱਥ ਪੈਰ ਹਿਲਾਉਣੇ ਸ਼ੁਰੂ ਕੀਤੇ ਤੇ ਆਪਣੇ ਹਸਬੰਡ ਨੂੰ ਵੀ ਜਗਾਇਆ ਕਿ ਵੇਖੋ ਆ ਕੌਣ ਹੈ ਜੋ ਮੇਰੇ ਉੱਪਰ ਆ ਕੇ ਬੈਠ ਗਿਆ। ਹੁਣ ਗੁਰਮੁਖ ਪਿਆਰਿਆਂ ਦੀ ਅੱਖ ਖੁੱਲੀ, ਹਸਬੰਡ ਜੋ ਉਹਨਾਂ ਦੇ, ਉਹਨਾਂ ਨੂੰ ਉਹ ਚੀਜ਼ ਦਿਖਾਈ ਨਹੀਂ ਦਿੱਤੀ। ਹਸਬੰਡ ਉਹਨਾਂ ਦੇ ਕਹਿਣ ਲੱਗੇ ਕਿ ਇੱਥੇ ਮੈਨੂੰ ਤਾਂ ਕੋਈ ਦਿਖਾਈ ਨਹੀਂ ਦਿੰਦਾ, ਤੁਹਾਨੂੰ ਕੀ ਹੋ ਗਿਆ? ਤਾਂ ਬੀਬੀ ਜੀ ਕਹਿਣ ਲੱਗੇ ਕਿ ਦੇਖੋ ਦੇਖੋ, ਇਹ ਮੇਰੇ ਉੱਪਰ ਆ ਕੇ ਬੈਠੇ ਨੇ ਤੇ ਮੈਨੂੰ ਪੂਰਾ ਇਹਨਾਂ ਨੇ ਜਕੜ ਲਿਆ ਹੈ। ਉਸ ਸਮੇਂ ਜਦੋਂ ਬੀਬੀ ਨੇ ਸੋਚਿਆ ਕਿ ਮੇਰੇ ਹਸਬੰਡ ਨੂੰ ਕੁਝ ਦਿਖਾਈ ਨਹੀਂ ਦਿੰਦਾ, ਤਾਂ ਜਿਵੇਂ ਜੀਵ ਔਖੇ ਵੇਲੇ ਮਾਲਕ ਨੂੰ ਯਾਦ ਕਰਦਾ ਆ, ਨਾਲੇ ਜੋ ਨਾਮ ਅਭਿਆਸੀ ਆ ਉਹ ਤਾਂ ਹਰ ਸਮੇਂ ਉਹਦੀ ਰਸਨਾ ਦੇ ਉੱਤੇ ਜਾਪ ਚੱਲਦਾ ਰਹਿੰਦਾ। ਬੀਬੀ ਜੀ ਦੱਸਦੇ ਨੇ, ਕਹਿੰਦੇ ਸਿਰਫ ਤਿੰਨ ਵਾਰ ਵਾਹਿਗੁਰੂ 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 ਕਿਹਾ, ਚਿੱਤ ਲਾ ਕੇ, ਇੱਕ ਚਿੱਤ ਹੋ ਕੇ। ਤਾਂ ਕਹਿੰਦੇ ਕੀ ਹੋਇਆ, ਜੋ ਉਹ ਜੀਵ ਉੱਚੇ ਲੰਮੇ ਕੱਦ ਵਾਲਾ ਜੀਵ ਉਹਨਾਂ ਦੇ ਉੱਪਰ ਬੈਠਾ ਸੀ, ਉਹਨਾਂ ਦੇ ਪਿੱਛੋਂ ਕੋਈ ਹੋਰ ਗੁਰਮੁਖ ਪਿਆਰੇ ਆਏ, ਉਹਨਾਂ ਨੇ ਉਸ ਨੂੰ ਫੜ ਕੇ ਉਹ ਪਿੱਛੇ ਨੂੰ ਲੈ ਗਏ। ਜਦੋਂ ਪਿੱਛੇ ਨੂੰ ਲੈ ਕੇ ਗਏ ਤਾਂ ਬੀਬੀ ਜੀ ਕਹਿੰਦੇ ਮੈਨੂੰ ਇਹ ਦਿਖਾਈ ਨਹੀਂ ਦਿੱਤਾ ਕਿ ਉਹ ਗੁਰਮੁਖ ਪਿਆਰੇ ਕੌਣ ਸੀ ਜੋ ਮੇਰੇ ਤਿੰਨ ਵਾਰ ਵਾਹਿਗੁਰੂ ਕਹਿਣ ਦੇ ਉੱਤੇ ਉਹ ਆ ਗਏ ਤੇ ਉਸ ਪ੍ਰਾਣੀ ਨੂੰ ਫੜ ਕੇ ਲੈ ਗਏ। ਮੈਨੂੰ ਕਹਿੰਦੇ ਉਹ ਪ੍ਰਾਣੀ ਜ਼ਰੂਰ ਦਿਖਾਈ ਦਿੱਤਾ ਕਿ ਉਹਨੂੰ ਉਹ ਲੈ ਗਏ, ਪਰ ਕਹਿੰਦੇ ਕੌਣ ਲੈ ਕੇ ਗਏ ਮੈਨੂੰ ਇਹ ਨਹੀਂ ਪਤਾ ਲੱਗਾ। ਸੋ ਵਾਹਿਗੁਰੂ ਦੇਖੋ, ਵਾਹਿਗੁਰੂ ਗੁਰਮੰਤਰ ਦੇ ਵਿੱਚ ਇੰਨੀ ਤਾਕਤ ਆ ਕਿ ਆਪਾਂ ਨੂੰ ਜਮਾਂ ਦੀ ਮਾਰ ਤੋਂ ਵੀ ਇਹ ਨਾਮ ਬਚਾ ਸਕਦਾ ਆ। ਫਿਰ ਆਪਾਂ ਕਿਉਂ ਨਾ ਜਪੀਏ? ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਆ, ਪੰਜ ਮਿੰਟ ਤੋਂ ਲੈ ਕੇ ਇੱਕ ਇੱਕ ਘੰਟਾ ਆਪਾਂ ਇਹ ਸਿਮਰਨ ਕਰ ਸਕਦੇ ਆ। ਜਦੋਂ ਬੀਬੀ ਜੀ ਨੇ ਇਹ ਆਪਣਾ ਸਵਾਲ ਗੁਰਮੁਖ ਪਿਆਰਿਆਂ ਦੇ ਕੋਲ ਰੱਖਿਆ ਤਾਂ ਉਹਨਾਂ ਨੇ ਸਮਝਾਇਆ ਕਿ ਦੇਖੋ, ਮਾਲਕ ਹਰ ਇੱਕ ਤਰ੍ਹਾਂ ਦਾ ਜੋ ਦੁੱਖ ਆ, ਉਹ ਇੱਕ ਸੁਪਨੇ ਦੀ ਨਿਆਈਂ ਕੱਟ ਦਿੰਦੇ ਆ। ਤਾਂ ਕਰਕੇ ਸਾਨੂੰ ਮਾਲਕ ਦੀ ਯਾਦ ਦੇ ਵਿੱਚ ਬਣੇ ਰਹਿਣਾ ਚਾਹੀਦਾ ਆ। ਜੇ ਆਪਾਂ ਕੰਮਾਂ ਕਾਰਾਂ ਦੇ ਉੱਤੇ ਵੀ ਵਿਚਰਦੇ ਆ, ਤਾਂ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਸਾਡੇ ਸਿਮਰਨ ਚੱਲਦਾ ਹੋਵੇ। ਜੇ ਕੋਈ ਕੰਮ ਵੀ ਕਰਦੇ ਆ ਤਾਂ ਰਸਨਾ ਸਿਮਰਨ ਕਰਦੀ ਹੋਵੇ। ਉਹਦੇ ਨਾਲ ਕੀ ਆ ਕਿ ਆਉਣ ਵਾਲਾ ਕੋਈ ਵੀ ਦੁੱਖ ਆ, ਕਸ਼ਟ ਆ, ਉਹ ਕੱਟਿਆ ਜਾਂਦਾ। ਸੋ ਵਾਹਿਗੁਰੂ ਜੀ ਤੁਹਾਨੂੰ ਅੱਜ ਦਾ ਪ੍ਰੈਕਟੀਕਲ ਵਧੀਆ ਲੱਗੇ ਤਾਂ ਹੋਰ ਭੈਣਾਂ ਤੇ ਭਰਾਵਾਂ ਦੇ ਵਿੱਚ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।